ਮਨਰੇਗਾ ਕਾਨੂੰਨ ਆ, ਦੋ ਹਜ਼ਾਰ ਪੰਜ ਦਾ ਐਕਟ ਬਣਿਆ ਹੋਇਆ, ਇਹਨੂੰ ਲਾਗੂ ਨਹੀਂ ਕਰ ਰਹੀ ਸਰਕਾਰ। ਸਾਰੀਆਂ ਸਰਕਾਰਾਂ ਆ ਕੇ ਚਲੇ ਗਈਆਂ, ਕਿਸੇ ਇਹ ਸਰਕਾਰ ਤੋਂ ਸਾਨੂੰ ਕਾਫੀ ਉਮੀਦ ਸੀ ਵੀ ਕਰੇਗੀ, ਪਰ ਇਹਨੇ ਵੀ ਕੁਝ ਨਹੀਂ ਕੀਤਾ ਆਮ ਆਦਮੀ ਪਾਰਟੀ ਨੇ।
ਮਨਰੇਗਾ ਇੱਕੋ ਇੱਕ ਰਾਹ ਦਿਖਦਾ ਹੈਗਾ ਜਿਹੜਾ ਕਿ ਸੌ ਦਿਨ ਦੀ ਗਰੰਟੀ ਮਿਲੀ ਹੋਈ ਆ, ਪਰ ਕਿਤੇ ਨਾ ਕਿਤੇ ਇਹ ਵੀ ਅੱਖੋਂ ਪਰੋਲੇ ਕੀਤਾ ਜਾ ਰਿਹਾ ਹੈਗਾ ਲੋਕਾਂ ਨੂੰ, ਮਜ਼ਦੂਰਾਂ ਨੂੰ।
ਜਿਹੜਾ ਮਤਾ ਮੰਗਿਆ ਨੱਬੇ ਏਕੜ ਤੋਂ ਚਾਲੀ ਏਕੜ 'ਚ ਜਾਂ ਵੀਹ ਏਕੜ 'ਚ ਵੀ ਰੁੱਖ ਲਗਾਏ ਜਾਣ ਮਨਰੇਗਾ ਦੇ ਥਰੂ, ਫਲਦਾਰ, ਛਾਂਦਾਰ, ਦਵਾਦਾਰ, ਵੀ ਇਹ ਫਿਰ ਕਿਉਂ ਨਹੀਂ ਲਗਾਏ ਜਾ ਰਹੇ? ਕਿਉਂ ਲਗਾਉਣ ਸਰਕਾਰ ਹੀ ਨਹੀਂ ਲਗਾਉਣ ਦੇ ਰਹੀ ਜਾਂ ਫਿਰ ਇਹ ਸਿਆ
ਅਠਾਰਾਂ ਸਾਲ ਹੋ ਗਏ ਕਾਨੂੰਨ ਬਣੇ ਨੂੰ, ਅਜੇ ਤੱਕ ਲੋਕਾਂ ਨੂੰ ਸੌ ਦਿਨ ਦਾ ਰੁਜ਼ਗਾਰ ਨਹੀਂ ਦਿੱਤਾ ਗਿਆ ਸੰਵਿਧਾਨਕ ਗਰੰਟੀ ਹੋਣ ਦੇ ਬਾਵਜੂਦ।
ਇਹ ਇਹਨਾਂ ਦੀਆਂ ਮਨਰੇਗਾ ਵਾਲਿਆਂ ਦੀਆਂ ਕੁਛ ਡਿਮਾਂਡਾਂ ਨੇ, ਉਹ ਡਿਮਾਂਡਾਂ ਦਾ ਇਹਨਾਂ ਨੇ ਮੰਗ ਪੱਤਰ 'ਚ ਲਿਖ ਕੇ ਦਿੱਤੀਆਂ, ਉਹਦੇ ਸੰਬੰਧ 'ਚ ਇਹਨਾਂ ਨੇ ਧਰਨਾ ਦਿੱਤਾ।
ਇਹ ਤਾਂ ਸਾਨੂੰ ਤਾਂ ਕਰਨਾ ਪਿਆ ਜੀ ਕਿਉਂ ਕਿਉਂਕਿ ਜਿਹੜਾ ਮਨਰੇਗਾ ਕਾਨੂੰਨ ਆ, ਦੋ ਹਜ਼ਾਰ ਪੰਜ ਦਾ ਐਕਟ ਬਣਿਆ ਹੋਇਆ, ਇਹਨੂੰ ਲਾਗੂ ਨਹੀਂ ਕਰ ਰਹੀ ਸਰਕਾਰ। ਸਾਰੀਆਂ ਸਰਕਾਰਾਂ ਆ ਕੇ ਚਲੇ ਗਈਆਂ, ਕਿਸੇ ਇਹ ਸਰਕਾਰ ਤੋਂ ਸਾਨੂੰ ਕਾਫੀ ਉਮੀਦ ਸੀ ਵੀ ਕਰੇਗੀ, ਪਰ ਇਹਨੇ ਵੀ ਕੁਝ ਨਹੀਂ ਕੀਤਾ ਆਮ ਆਦਮੀ ਪਾਰਟੀ ਨੇ। ਤੇ ਮਨਰੇਗਾ ਕਾਨੂੰਨ ਆ ਜਿਹੜਾ ਲਾਗੂ ਕਰਾਉਣ 'ਚ ਉਹਦੇ ਲਈ ਅਸੀਂ ਸਾਨੂੰ ਇਹ ਧਰਨਾ ਲਾਉਣਾ ਪਿਆ ਜੀ। ਸਮੱਸਿਆ ਤਾਂ ਛੋਟੀਆਂ ਛੋਟੀਆਂ, ਜੇ ਅਸੀਂ ਦੱਸਿਆ ਇੱਕ ਸੌ ਸਤਾਸੀ ਅਰਜ਼ੀਆਂ ਦੀ ਪ੍ਰੋਸੀਡਿੰਗ ਤਾਂ ਅਸੀਂ ਪਿੱਛੇ ਹੀ ਨਾਭੇ ਬਲਾਕ ਦੀ ਦੇ ਕੇ ਹਟੇ ਹਾਂ, ਅਤੇ ਉਸ ਤੋਂ ਪਹਿਲਾਂ ਇੱਕ ਸੌ ਛਪੰਜਾ ਸ਼ਿਕਾਇਤਾਂ ਪਟਿਆਲੇ ਜ਼ਿਲ੍ਹੇ ਦੀਆਂ ਸੀ, ਵੱਧਦੀਆਂ ਦਿਨ ਪਰ ਦਿਨ ਵੱਧਦੀਆਂ ਜਾ ਰਹੀਆਂ ਨੇ, ਘਟਣ ਦੀ ਬਜਾਏ, ਜਿਨ੍ਹਾਂ ਦਾ ਨਿਪਟਾਰਾ ਸੱਤ ਦਿਨਾਂ 'ਚ ਕਰਨਾ ਹੁੰਦਾ ਗਾ।
ਇਹ ਸਾਨੂੰ ਜੀ ਮਜਬੂਰੀ ਦੇ ਵਿੱਚ ਕਰਨਾ ਪੈ ਰਿਹਾ ਹੈਗਾ, ਕਿਉਂਕਿ ਜਿਹੜੀ ਮਹਿੰਗਾਈ ਦਾ ਦੌਰ ਚੱਲ ਰਿਹਾ ਹੈਗਾ ਉਹਦੇ ਵਿੱਚ ਕਿਤੇ ਵੀ ਰੁਜ਼ਗਾਰ ਦਾ ਕੋਈ ਸਾਧਨ ਨਹੀਂ ਹੈਗਾ ਮਜ਼ਦੂਰਾਂ ਵਾਸਤੇ। ਅਤੇ ਜਿਹੜਾ ਮਨਰੇਗਾ ਇੱਕੋ ਇੱਕ ਰਾਹ ਦਿਖਦਾ ਹੈਗਾ ਜਿਹੜਾ ਕਿ ਸੌ ਦਿਨ ਦੀ ਗਰੰਟੀ ਮਿਲੀ ਹੋਈ ਆ, ਪਰ ਕਿਤੇ ਨਾ ਕਿਤੇ ਇਹ ਵੀ ਮਤਲਬ ਇਗਨੋਰ ਅੱਖੋਂ ਪਰੋਲੇ ਕੀਤਾ ਜਾ ਰਿਹਾ ਹੈਗਾ ਲੋਕਾਂ ਨੂੰ, ਮਜ਼ਦੂਰਾਂ ਨੂੰ, ਕਿਉਂਕਿ ਸ ਇੱਕੀ ਲੱਖ ਜੋਬ ਕਾਰਡ ਹੈਗਾ ਅਤੇ ਤਕਰੀਬਨ ਨਾ ਹੀ ਉਹਨਾਂ ਨੂੰ ਫੰਡ ਓਨਾ ਦਿੱਤਾ ਜਾ ਰਿਹਾ ਅਤੇ ਤੀਹ ਤੋਂ ਚਾਲੀ ਦਿਨਾਂ ਤੋਂ ਵੱਧ ਸੌ ਦਿਨਾਂ ਦਾ ਰੁਜ਼ਗਾਰ ਤਾਂ ਕਿਤੇ ਮਿਲ ਹੀ ਨਹੀਂ ਰਿਹਾ ਕਿਸੇ ਵੀ ਮਜ਼ਦੂਰ ਨੂੰ। ਅਤੇ ਇਹ ਬਹੁਤ ਚਿੰਤਾ ਦਾ ਵਿਸ਼ਾ ਹੈਗਾ, ਜੇ ਮਜ਼ਦੂਰਾਂ ਲਵੇ ਕੰਮ ਰੁਜ਼ਗਾਰ ਹੀ ਨਹੀਂ ਹੋਊਗਾ ਤਾਂ ਉਹ ਮਤਲਬ ਕਿੱਥੋਂ ਆਪਣੀ ਰੋਜੀ ਰੋਟੀ ਚਲਾਉਣਗੇ।
ਮੈਂ ਜੀ ਇਹਦੇ ਬਾਰੇ ਨਾ ਆਪਣੇ ਸਾਡੇ ਮੇਰਾ ਪਿੰਡ ਕੈਦੂਪੁਰਾ, ਨੱਬੇ ਏਕੜ ਜ਼ਮੀਨ ਆ, ਉਹਦੇ ਵਿੱਚ ਅਸੀਂ ਤਿੰਨ ਚਾਰ ਸਾਲ ਮਤਲਬ ਗ੍ਰਾਮ ਸਭਾ ਦੇ ਇਜਲਾਸ 'ਚ ਮਤਾ ਪਵਾ ਚੁੱਕੇ ਹਾਂ। ਫਿਰ ਇਹ ਆਪਾਂ ਕਹਿ ਦਿੰਦੇ ਵੀ ਗ੍ਰਾਮ ਸਭਾ ਦੇ ਇਜਲਾਸ ਦਾ ਕੋਈ ਮਤਾ ਰੱਦ ਨਹੀਂ ਕਰ ਸਕਦਾ, ਇੱਥੇ ਤੱਕ ਕਿ ਸੁਪਰੀਮ ਕੋਰਟ ਤੱਕ ਜਿਹਦਾ ਮਤਾ ਕੋਈ ਰੱਦ ਨਹੀਂ ਕਰ ਸਕਦਾ। ਅਤੇ ਸਾਡੇ ਫਿਰ ਇਹ ਅਸੀਂ ਜਿਹੜਾ ਮਤਾ ਮੰਗਿਆ ਨੱਬੇ ਏਕੜ ਤੋਂ ਚਾਲੀ ਏਕੜ 'ਚ ਜਾਂ ਵੀਹ ਏਕੜ 'ਚ ਵੀ ਰੁੱਖ ਲਗਾਏ ਜਾਣ ਮਨਰੇਗਾ ਦੇ ਥਰੂ, ਫਲਦਾਰ, ਛਾਂਦਾਰ, ਦਵਾਦਾਰ, ਵੀ ਇਹ ਫਿਰ ਕਿਉਂ ਨਹੀਂ ਲਗਾਏ ਜਾ ਰਹੇ? ਕਿਉਂ ਲਗਾਉਣ ਸਰਕਾਰ ਹੀ ਨਹੀਂ ਲਗਾਉਣ ਦੇ ਰਹੀ ਜਾਂ ਫਿਰ ਇਹ ਸਿਆਸਤ ਇਹਨਾਂ ਦੀ ਵੀ ਕਿਉਂ ਨਹੀਂ ਲਗਾਉਣ ਦੇ ਰਹੀ? ਕੀ ਫਾਇਦਾ ਇਹਨਾਂ ਨੂੰ ਇਹਦੇ 'ਚ? ਸਾਨੂੰ ਇਹਦੇ ਬਾਰੇ ਦੱਸਿਆ ਜਾਵੇ ਤਾਂ ਕਿ ਸਾਡੇ ਤਾਂ ਜ਼ਰੂਰ ਇਹਦੇ ਬਾਰੇ ਕੋਈ ਹੱਲ ਕੀਤਾ ਜਾਵੇ, ਤਾਂ ਕਿ ਅਸੀਂ ਆਪਦੀ ਨੱਬੇ ਏਕੜ ਜਾਂ ਵੀਹ ਏਕੜ ਜ਼ਮੀਨ 'ਚ ਅਸੀਂ ਆਪਣੇ ਰੁੱਖ ਬੂਟੇ ਲਗਾ ਸਕੀਏ। ਸੁਨੀਤਾ ਰਾਣੀ ਜੀ।
ਜਿਹੜਾ ਧਰਨਾ ਲਾਇਆ, ਕਿਸ ਗੱਲ ਨੂੰ ਲੈ ਕੇ ਲਾਇਆ?
ਇਹ ਮਨਰੇਗਾ ਨੂੰ ਲੈ ਕੇ ਹੋਇਆ ਜੀ, ਜਿਹੜਾ ਹੁਣ ਦੋ ਹਜ਼ਾਰ ਪੰਜ ਦਾ ਐਕਟ ਬਣਿਆ ਹੋਇਆ, ਕਾਨੂੰਨ ਮੁਤਾਬਕ ਬਣਿਆ ਹੋਇਆ। ਜੇ ਅਸੀਂ ਕਾਨੂੰਨ ਮੁਤਾਬਕ ਮਨਰੇਗਾ ਤੇ ਅਰਜ਼ੀਆਂ ਪਿੰਡਾਂ ਵਿੱਚ ਪਵਾਉਂਦੇ ਹਾਂ ਤਾਂ ਇਹ ਮਤਲਬ ਕਿ ਪਿੰਡ ਲੋਕਾਂ ਨੂੰ ਪਰੇਸ਼ਾਨ ਕਰਨ ਦੇ ਮਾਰੇ ਕੰਮ ਦੀ ਅਰਜ਼ੀ ਵਾਲਿਆਂ ਨੂੰ ਤਾਂ ਅੱਠ ਅੱਠ ਕਿਲੋ, ਦਸ ਦਸ ਕਿਲੋਮੀਟਰ ਤੇ ਕੰਮ ਕੱਢ ਦਿੰਦੇ ਨੇ ਵੀ ਜੇ ਤੁਸੀਂ ਅਰਜ਼ੀਆਂ ਪਾਉਂਦੇ ਹੋ। ਜੇ ਮਤਲਬ ਅਰਜ਼ੀਆਂ ਨਾ ਪਾਈਏ ਤਾਂ ਸੌ ਦਿਨ ਪਿੰਡ 'ਚ ਪੂਰਾ ਕਰ ਦਿੰਦੇ ਨੇ। ਇਹਦੇ 'ਚ ਕਿਉਂ ਫਰਕ ਰੱਖਿਆ ਜਾ ਰਿਹਾ? ਜੇ ਅਰਜ਼ੀ ਪਾਉਂਦੇ ਹਾਂ ਤਾਂ ਪਿੰਡ ਤੋਂ ਬਾਹਰ ਕੰਮ ਆ, ਜੇ ਨਾ ਅਰਜ਼ੀ ਪਾਈਏ ਤਾਂ ਸੌ ਦਿਨ ਪਿੰਡ 'ਚ ਪੂਰਾ ਹੋ ਰਿਹਾ। ਸਰਕਾਰ ਤਾਂ ਵਾਅਦੇ ਕਰਨ ਜੋਗੀ ਆ, ਵਾਅਦੇ ਕਰਦੀ ਓ ਆ ਰਹੀ ਆ। ਵੋਟਾਂ ਲੈਣੀਆਂ ਹੁੰਦੇ ਨੇ ਲੋਕਾਂ ਨੂੰ, ਜਦ ਵਾਅਦੇ ਕਰਦੇ ਹੁੰਦੇ ਨੇ। ਨਹੀਂ, ਸਾਨੂੰ ਇਹਨਾਂ ਤੇ ਕੋਈ ਵਿਸ਼ਵਾਸ ਨਹੀਂ, ਹੁਣ ਵੀ ਨਹੀਂ, ਅੱਗੇ ਨਹੀਂ ਵੀ ਕਰਾਂਗੇ। ਹੁਣ ਇਲੈਕਸ਼ਨ ਆ ਰਹੀ ਆ, ਸਾਨੂੰ ਕੋਈ ਵਿਸ਼ਵਾਸ ਨਹੀਂ ਇਹਨਾਂ ਤੇ ਵੀ ਸਾਡੇ ਮਨਰੇਗਾ ਵਾਸਤੇ ਇਹ ਕੁਛ ਕਰਨਗੇ। ਸਰਕਾਰ ਦੇ ਖਿਲਾਫ। ਸਰਕਾਰ ਨੂੰ ਅਸੀਂ ਇਹੀ ਮੰਗ ਕਰਦੇ ਹਾਂ ਕਿ ਜਿਨ੍ਹਾਂ ਦੇ ਕੰਮ ਸੌ ਦਿਨ ਦਾ ਨਹੀਂ ਦਿੱਤਾ ਜਾਂਦਾ, ਉਹਨਾਂ ਨੂੰ ਸੌ ਦਿਨ ਦਾ ਕੰਮ ਦਿੱਤਾ ਜਾਵੇ। ਜਿਨ੍ਹਾਂ ਨੂੰ ਮਤਲਬ ਬੇਰੁਜ਼ਗਾਰੀ ਭੱਤਾ ਮਿਲਣਾ, ਉਹਨਾਂ ਦਾ ਬੇਰੁਜ਼ਗਾਰੀ ਭੱਤਾ ਲਾਗੂ ਕੀਤਾ ਜਾਵੇ ਤਾਂ ਕਿ ਲੋਕ ਠੀਕ ਢੰਗ ਨਾਲ ਬਿਨਾਂ ਪਰੇਸ਼ਾਨੀ ਤੋਂ ਕੰਮ ਕਰ ਸਕਣ।
ਸੁਖਵਿੰਦਰ ਕੌਰ ਜੀ, ਪਿੰਡ ਨੌਰਾ।
ਕੀ ਗੱਲ ਜਿਹੜਾ ਅੱਜ ਧਰਨਾ ਲਾਇਆ?
ਧਰਨਾ ਲਾਇਆ ਜੀ। ਦੇਖੋ ਵੀ ਇੱਕ ਤਾਂ ਜਿਹੜੇ ਪਿੰਡਾਂ 'ਚ ਗ੍ਰਾਮ ਸਭਾ ਹੁੰਦੀਆਂ ਨੇ, ਉਹ ਜਾਲੀ ਕੀਤੀਆਂ ਜਾ ਰਹੀਆਂ ਨੇਗੀਆਂ ਤੇ ਮੇਟ ਮਤਲਬ ਜੋ ਜਿਹੜੇ ਆਪਣੇ ਅਹ, ਇਹਦੇ ਵਾਲੇ ਨੇਗੇ ਜੀ ਜਥੇਬੰਦੀ ਵਾਲੇ, ਉਹਨਾਂ ਨੂੰ ਹਟਾਇਆ ਜਾਂਦਾ ਬਗੈਰ ਵਜ੍ਹਾ ਤੋਂ। ਤੇ ਕੋਈ ਵੀ ਉੱਥੇ ਜਿਹੜਾ ਕਹਿੰਦੇ ਨੇ ਵੀ ਆਪਾਂ ਕਾਨੂੰਨ ਲਾਗੂ ਕਰ ਰਹੇ ਹਾਂ ਜਾਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕਰ ਰਹੇ ਹਾਂ, ਤਾਂ ਇਹੋ ਜਿਹਾ ਕੁਛ ਵੀ ਨਹੀਂ ਕਰ ਰਹੇ। ਠੀਕ ਹੈ ਜੀ। ਜਿਹੜੇ ਹੁਣ ਮੇਟ ਜਥੇਬੰਦੀ ਵਾਲੇ ਤੇ ਜਿੰਨੇ ਵੀ ਉਹ ਸਾਰੇ ਹਟਾ ਦਿੱਤੇ ਗਏ ਨੇਗੇ ਤੇ ਉਹਨਾਂ ਤੇ ਕੋਈ ਨਾ ਕੋਈ ਬਲੇਮ ਲਾਇਆ ਜਾਂਦਾ ਗਾ। ਸਭ ਤੋਂ ਜ਼ਿਆਦਾ ਵੱਡੀ ਗੱਲ ਤਾਂ ਇਹੀ ਹੁੰਦੀ ਹੈਗੀ ਵੀ ਇਹ ਅਰਜ਼ੀ ਪਾ ਕੇ ਕੰਮ ਲੈਂਦੀਆਂ ਨੇ, ਇਹਨਾਂ ਨੂੰ ਇਹੀ ਚੀਜ਼ਾਂ ਤੋਂ ਜ਼ਿਆਦਾ ਤਕਲੀਫ ਹੁੰਦੀ ਹੈਗੀ। ਦੇਖੋ, ਅਸੀਂ ਕਾਨੂੰਨ ਦੇ ਹਿਸਾਬ ਨਾਲ ਕੰਮ ਲੈ ਰਹੇ ਹਾਂ, ਨਾ ਕਿ ਕਿਸੇ ਦੇ ਉੱਪਰ ਅਸੀਂ ਆਪਣੀ ਅਰਜ਼ੀ ਥੋਪ ਰਹੇ ਹਾਂਗੇ। ਜੇ ਸਾਡੀਆਂ ਅਰਜ਼ੀਆਂ ਗਲਤ ਨੇ ਤਾਂ ਫਿਰ ਦਫ਼ਤਰ 'ਚ ਜਮ੍ਹਾਂ ਕਿਉਂ ਕੀਤੀਆਂ ਜਾਂਦੀਆਂ ਨੇ? ਫਿਰ ਵਾਪਸ ਮੋੜ ਦੇਣ। ਫਿਰ ਜੇ ਦਫ਼ਤਰ 'ਚ ਜਮ੍ਹਾਂ ਹੁੰਦੀਆਂ ਨੇ ਤਾਂ ਇਹ ਕਾਨੂੰਨ ਦੇ ਰਾਹੀਂ ਕੰਮ ਲੈਣ ਦਾ ਸਾਡਾ ਉਹ ਹੈ।
ਕਾਰਨ ਇਹ ਹੈ ਇਸ ਦਾ ਕਿ ਅਠਾਰਾਂ ਸਾਲ ਹੋ ਗਏ ਕਾਨੂੰਨ ਬਣੇ ਨੂੰ, ਅਜੇ ਤੱਕ ਲੋਕਾਂ ਨੂੰ ਸੌ ਦਿਨ ਦਾ ਰੁਜ਼ਗਾਰ ਨਹੀਂ ਦਿੱਤਾ ਗਿਆ ਸੰਵਿਧਾਨਕ ਗਰੰਟੀ ਹੋਣ ਦੇ ਬਾਵਜੂਦ, ਤੇ ਨਾ ਅਰਜ਼ੀ ਤੁਰੰਤ ਆਨਲਾਈਨ ਕੀਤੀ ਜਾ ਰਹੀ ਹੈ। ਤੇ ਦੂਸਰੀ ਗੱਲ ਜਿਹੜੀ ਇਲੈਕਸ਼ਨ ਦੌਰ ਦੀ ਕਰਦੇ ਹੋ, ਇਲੈਕਸ਼ਨਾਂ ਦੇ ਵਿੱਚ ਵੀ ਸਾਰੀਆਂ ਪਾਰਟੀਆਂ, ਕੋਈ ਇੱਕ ਨਹੀਂ, ਕਿਸੇ ਦੇ ਵੀ ਏਜੰਡੇ ਤੇ ਮਜ਼ਦੂਰ ਨਹੀਂ ਹੈ, ਪਿੰਡ ਨਹੀਂ ਹੈ ਕੋਈ ਵੀ। ਪੈਂਹਠ ਪਰਸੈਂਟ ਆਬਾਦੀ ਅੱਜ ਪਿੰਡਾਂ 'ਚ ਰਹਿ ਰਹੀ ਹੈ ਸਾਡੇ ਪੰਜਾਬ ਦੀ, ਪਰ ਇੱਕ ਵੀ ਗੱਲ ਪਿੰਡ ਦੇ ਪੰਜਾਬ ਦੇ ਦੀ ਗੱਲ ਨਹੀਂ ਹੋ ਰਹੀ ਕਿਤੇ। ਨਾ ਖੇਤੀ ਪਾਲਿਸੀ ਕਿਸੇ ਨੇ ਕਲੀਅਰ ਕੀਤੀ ਹੈ ਕਿ ਕੀ ਹੈ ਉਹਨਾਂ ਦੀ, ਨਾ ਇਹ ਕਲੀਅਰ ਕੀਤਾ ਕਿ ਸੌ ਦਿਨ ਦਾ ਰੁਜ਼ਗਾਰ ਅੱਜ ਤੱਕ ਕਿਸੇ ਵੀ ਪਾਰਟੀ ਨੇ ਕਿਉਂ ਨਹੀਂ ਦਿੱਤਾ, ਤੇ ਨਾ ਅੱਗੇ ਦੇਣ ਦੀ ਕੋਈ ਗੱਲ ਕੀਤੀ ਜਾ ਰਹੀ ਹੈ। ਪੰਜ ਏਕੜ ਤੋਂ ਘੱਟ ਵਾਲੇ ਕਿਸਾਨਾਂ ਦਾ ਅਜੇ ਤੱਕ ਜੌਬ ਕਾਰਡ ਨਹੀਂ ਬਣਿਆ, ਉਹਨਾਂ ਨੂੰ ਸੌ ਦਿਨ ਕੰਮ ਦੇਣ ਦੀ ਤਾਂ ਦੂਰ ਦੀ ਗੱਲ ਹੈ ਬੜੀ। ਇਸੇ ਤਰੀਕੇ ਨਾਲ ਪਿੰਡਾਂ 'ਚ ਬਾਕੀ ਲੋਕਾਂ ਨੂੰ ਰੁਜ਼ਗਾਰ ਦੇਣ ਦੀ ਗੱਲ ਹੈ। ਇਹਦੇ ਨਾਲ ਇਹ ਹੈ ਕਿ ਨਸ਼ਿਆਂ 'ਚ ਪੰਜਾਬ ਛੇਵਾਂ ਦਰਿਆ ਜਿਹੜਾ ਕਹਿ ਰਹੇ ਨੇ ਵਗ ਰਿਹਾ, ਉਹਦੇ ਲਈ ਸਾਰੀਆਂ ਪਾਰਟੀਆਂ ਦੇ ਨੁਮਾਇੰਦਿਆਂ ਦਾ ਕੋਲੇ ਕੀ ਲੌਜਿਕ ਹੈ, ਕੀ ਦਲੀਲ ਹੈ, ਕਿਵੇਂ ਖਤਮ ਕਰਨਾ ਚਾਹਣਗੇ, ਕੱਲੀਆਂ ਗੁਟਕਾ ਸਾਹਿਬ ਦੀਆਂ ਸੌਹਾਂ ਖਾਣ ਨਾਲ ਜਾਂ ਕੁਝ ਇਹੋ ਜਿਹੇ ਲੋਲੀਪੌਪ ਦੇਣ ਨਾਲ ਕੰਮ ਨਹੀਂ ਚੱਲੇਗਾ।
ਕਿ ਉਸ ਸੰਵਿਧਾਨ ਦੇ ਰਾਹੀਂ
ਅਮਲ 'ਚ ਕੀ ਲੈ ਕੇ ਆਉਣਾ ਚਾਹੁੰਦੇ ਨੇ ਉਹ? ਉਹ ਲੋਕਾਂ ਨਾਲ ਸੰਵਾਦ ਰਚਾਉਣ, ਲੋਕਾਂ ਨਾਲ ਗੱਲ ਕਰਨ ਪਿੰਡਾਂ 'ਚ।
ਤੁਸੀਂ ਆਪਣੇ ਨੁਮਾਇੰਦੇ ਚੁਣ ਕੇ ਭੇਜੋਗੇ,
ਕੱਲੀਆਂ ਚਾਰ ਲੱਡੂ ਵੰਡ ਕੇ ਇਕੱਠ ਕਰਿਆ ਪਿੰਡਾਂ 'ਚ, ਬੁਲਾਉਂਦੇ ਕੀ ਨੇ ਉਹਨੂੰ?
ਦਿੱਲੀ ਦੇ ਵਿੱਚ ਸਰਕਾਰ ਵੀ ਤੁਹਾਡੇ ਨੁਮਾਇੰਦੇ ਹੋਣਗੇ,
ਨਰੇਗਾ ਵਾਲੇ ਬੀਬੀ ਆਉਂਦੀਆਂ ਨੇ ਸਾਰੇ ਇਕੱਠਾਂ 'ਚ ਜ਼ਿਆਦਾਤਰ, ਜਿਹੜੇ ਵੀ ਲੀਡਰ ਆਉਂਦੇ ਨੇ, ਪਰ ਗੱਲ ਉਹਨਾਂ ਦੀ ਕੋਈ ਨਹੀਂ ਕਰਦਾ।
ਪੰਜਾਬ ਦੀ ਸਰਕਾਰ ਦੇ ਵਿੱਚ ਵੀ ਤੁਹਾਡੇ ਨੁਮਾਇੰਦੇ ਹੋਣਗੇ,
ਪਰ ਇਹ ਹੁਣ ਲੋਕ ਜਾਗ ਗਏ ਨੇ, ਪਿੰਡਾਂ 'ਚ ਸਵਾਲ ਵੀ ਕਰਨਗੇ ਆਏ ਆਪਦੇ ਐਮਪੀ ਨੂੰ, ਜਿਹੜਾ ਵੀ ਮੈਂਬਰ ਪਾਰਲੀਮੈਂਟ ਦੇ ਵਿੱਚ ਨੁਮਾਇੰਦਾ ਅਲੱਗ-ਅਲੱਗ ਪਾਰਟੀ ਦਾ ਖੜਾ ਹੈ, ਕਿ ਦੱਸੋ ਸਾਡੀਆਂ ਸਮੱਸਿਆਵਾਂ ਦਾ ਹੱਲ ਕੀ ਹੈ, ਪ੍ਰਵਾਸ ਦਾ ਕੀ ਹੱਲ ਹੈ।
ਜਿਹੜੇ ਤੁਹਾਡੇ ਦੁੱਖਾਂ ਦੀ ਗੱਲ ਕਰਨਗੇ, ਤੁਹਾਡੇ ਸੰਬੰਧੀ ਜਾ ਕੇ ਉੱਥੇ ਗੱਲ ਕਰਕੇ ਕਾਨੂੰਨ ਤਬਦੀਲ ਕਰਨਗੇ।
ਸਾਡੇ ਪੰਜਾਬ ਦੇ ਨੌਜਵਾਨ ਧੀਆਂ ਪੁੱਤ ਆਪਦੇ ਪੰਜਾਬ ਨੂੰ ਛੱਡ ਕੇ ਬਾਹਰ ਨੂੰ ਜਾ ਰਹੇ ਨੇ ਤੇ ਭਵਿੱਖ ਦਾਅ ਤੇ ਲਾ ਰਹੇ ਨੇ, ਮੈਕਸੀਕੋ ਵਰਗੀਆਂ ਦੀਵਾਰਾਂ ਟੱਪ ਰਹੇ ਨੇ, ਕਿਉਂ?
ਲੇਕਿਨ ਉਸ ਵਕਤ ਦੇ ਅੱਜ ਤੱਕ ਦੇ ਵਕਤ ਦੇ ਵਿੱਚ
ਇਹਦੇ ਤੇ ਸਵਾਲ ਹੋਣਗੇ ਸਾਰੇ ਮੈਂਬਰ ਪਾਰਲੀਮੈਂਟ ਦੇ ਜਿਹੜੇ ਇਲੈਕਸ਼ਨ 'ਚ ਖੜੇ ਹੋ ਰਹੇ ਨੇ ਉਹਨਾਂ ਨੂੰ।
ਜਿਹੜੇ ਤੁਹਾਡੇ ਵਕੀਲ ਬਣ ਕੇ ਜਾਂਦੇ ਸੀ,
ਤੇ
ਪਿੰਡਾਂ ਪਿੰਡਾਂ ਦੇ ਲੋਕਾਂ ਨੂੰ ਕੀ ਕਹੋਗੇ?
ਉਹ
ਲੋਕਾਂ ਨੂੰ ਕਹਾਂਗੇ ਕਿ ਆਪਸੀ ਸਦਭਾਵਨਾ ਬਣਾ ਕੇ ਰਹਿਣੀ ਚਾਹੀਦੀ ਹੈ, ਆਪਸ ਦੇ ਵਿੱਚ ਇਕੱਠੇ ਰਹਿਣਾ ਚਾਹੀਦਾ।
ਤੁਹਾਡੇ ਵਕੀਲ ਨਹੀਂ ਰਹੇ,
ਮੈਂ ਤਾਂ ਇੱਥੋਂ ਤੱਕ ਕਹਾਂਗਾ ਕਿ ਜਿਹੜਾ ਪੋਲਿੰਗ ਬੂਥ ਵੀ ਆ ਉਹ ਨਹੀਂ ਲਾਉਣਾ ਚਾਹੀਦਾ।
ਉਹ ਪੈਸੇ ਵਾਲੇ ਲੋਕਾਂ ਦੇ ਗੁਲਾਮ ਹੋ ਗਏ ਨੇ।
ਜੇ ਕਿਤੇ ਫਿਰ ਵੀ ਮਜਬੂਰੀ ਲੱਗਦੀ ਹੈ ਤਾਂ ਇੱਕ ਲਾਓ ਸਾਰੇ, ਵੋਟ ਜਿਹਨੂੰ ਮਰਜ਼ੀ ਪਾਓ, ਪਰ ਉਸ ਤੋਂ ਪਹਿਲਾਂ ਘੱਟੋ ਘੱਟ ਹਰ ਪਿੰਡ ਦੇ ਵਿੱਚ ਕੋਈ ਬੋਰਡ ਲਾਓ, ਆਏ ਲੀਡਰ ਨੂੰ ਸਾਰਿਆਂ ਨੂੰ ਸਵਾਲ ਕਰੋ।
ਇਸ ਲਈ ਮੈਨੂੰ ਇੱਕ ਪਾਰਟੀ ਹੱਥ ਖੜਾ ਕਰਕੇ ਦੱਸ ਦੇ ਕਿ ਜਿਹਦੇ ਉਹ ਨੁਮਾਇੰਦੇ
ਇਹ ਨਾ ਕੋਈ ਮੇਰਾ ਲੀਡਰ ਹੈ ਇਹਨੂੰ ਸਵਾਲ ਨਹੀਂ ਕਰਨਾ।
ਉੱਥੇ ਜਾ ਕੇ ਕਾਨੂੰਨ ਦੇ ਅਨੁਸਾਰ ਕੰਮ ਕਰਦੇ ਹੋਣ ਤੇ ਕਾਨੂੰਨ ਦੀ ਗੱਲ ਕਰਦੇ ਹੋਣ,
ਜੇ ਲੀਡਰਾਂ ਨੂੰ ਸਵਾਲ ਨਹੀਂ ਕਰਨੇ ਤਾਂ ਤੁਹਾਨੂੰ ਪਤਾ ਕਿਵੇਂ ਲੱਗੇਗਾ ਕਿ ਉੱਥੇ ਜਾ ਕੇ ਪਾਰਲੀਮੈਂਟ 'ਚ ਤੁਹਾਡੇ ਹਲਕੇ ਦੀ ਗੱਲ ਰੱਖਣਗੇ? ਇਹ ਗੂੰਗੇ ਪਹਿਲਵਾਨਾਂ ਤੋਂ ਕਰਾਉਣਾ ਕੀ ਹੈ, ਜਿਨ੍ਹਾਂ ਨੂੰ ਅਸੀਂ ਪਚੱਤਰ ਸਾਲ ਤੋਂ ਦੇਖਦੇ ਆ ਰਹੇ ਹਾਂ।
ਜਾਂ ਜਿਹੜੇ ਅੱਜ ਤੁਹਾਡੀ ਵੋਟ ਪ੍ਰਾਪਤ ਕਰਨ ਦੇ ਲਈ ਤੁਹਾਡੇ ਤੱਕ ਆ ਰਹੇ ਨੇ,
ਆਮ ਤੁਸੀਂ ਦੇਖੋਗੇ ਹੁਣ ਪਿੰਡਾਂ ਦੇ ਵਿੱਚ ਗੱਡੀਆਂ ਚੱਲਣਗੀਆਂ, ਗੱਡੀਆਂ ਦੇ ਵਿੱਚ ਇੱਕ ਗੱਲ ਜਾਏਗੀ ਕਿ ਇਹਨਾਂ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਹੈ।
ਉਹ ਦੱਸ ਦੇਣ ਕਿ ਸਾਡੀ ਕਾਰਗੁਜ਼ਾਰੀ ਕੀ ਹੈ
ਉਹ ਤਾਂ ਕਾਮਯਾਬ ਹੋ ਗਏ ਜਿਨ੍ਹਾਂ ਨੂੰ ਪਚੱਤਰ ਸਾਲਾਂ 'ਚ ਇਹ ਲੋਕਾਂ ਨੇ ਵੋਟਾਂ ਪਾਈਆਂ ਨੇ, ਪਰ ਇਹ ਲੋਕ ਕਦੋਂ ਕਾਮਯਾਬ ਹੋਣਗੇ?
ਜਾਂ ਅਸੀਂ ਆਉਣ ਵਾਲੇ ਦਿਨਾਂ 'ਚ ਕੀ ਕਰਾਂਗੇ। ਹੈਰਾਨੀ ਦੀ ਗੱਲ ਹੈ
ਇਹਨਾਂ ਦੀ ਕਾਮਯਾਬੀ ਬਾਰੇ ਕਦੋਂ ਗੱਲ ਕਰਨਗੇ? ਉਹ ਕੋਈ ਗੱਲ ਨਹੀਂ ਕਰ ਰਿਹਾ।
ਕਿ ਇੱਕ ਕਾਨੂੰਨ ਬਣਿਆ,
ਉਹਦੇ ਲਈ ਅਸੀਂ ਪਿੰਡਾਂ ਦੇ ਵਿੱਚ ਲੋਕਾਂ ਨੂੰ ਇਹ ਸੁਨੇਹਾ ਦੇ ਰਹੇ ਹਾਂ ਕਿ ਆਏ ਨੁਮਾਇੰਦਿਆਂ ਨੂੰ ਬੁਲਾਓ ਤੇ ਉਹਨਾਂ ਤੋਂ ਸਵਾਲ ਕਰੋ।
ਉਸ ਸੰਵਿਧਾਨ ਦੀ ਸਹੁੰ ਖਾਂਦੇ ਨੇ ਸਾਰੇ, ਸਾਰੇ ਅਫਸਰ ਖਾਂਦੇ ਨੇ,
ਪੋਲਿੰਗ ਬੂਥ ਨਾ ਲਾਓ, ਜੇ ਲੋੜ ਲੱਗਦੀ ਹੈ ਤਾਂ ਸਾਂਝਾ ਲਾਓ।
ਸਾਰੇ ਚੁਣੇ ਹੋਏ ਨੁਮਾਇੰਦੇ ਸਹੁੰ ਖਾਂਦੇ ਨੇ,
ਪਿੰਡਾਂ ਦੇ ਭਾਈਚਾਰੇ ਨੂੰ ਕਾਇਮ ਰੱਖੋ, ਕਿਸਾਨੀ ਮਜ਼ਦੂਰੀ ਨੂੰ ਇਕੱਠੀ ਰੱਖੋ, ਤੋੜੋ ਨਾ, ਭਾਈਚਾਰਾ ਕਾਇਮ ਰਹਿਣਾ ਚਾਹੀਦਾ ਸਾਡਾ।
ਲੇਕਿਨ ਕਾਨੂੰਨ ਫੇਰ ਲਾਗੂ ਨਹੀਂ ਹੁੰਦਾ।
ਜਦੋਂ ਦੀ ਆਮ ਆਦਮੀ ਆ ਰਹੀ ਹੈ, ਮੁੱਖ ਮੰਤਰੀ ਦਾ ਦਾਅਵਾ ਹੈ ਕਿ ਹੁਣ ਆਮ ਲੋਕਾਂ ਦੀ ਸਰਕਾਰ ਹੈ, ਪਹਿਲਾਂ ਰਜਵਾੜਿਆਂ ਦੇ ਹੁੰਦੇ 'ਚ ਬਹੁਤ ਵੱਡਾ ਬਦਲਾਅ ਆਇਆ ਹੈ ਤੇ ਪੰਜਾਬ ਦੇ ਲੋਕ ਖੁਸ਼ ਨੇ।
ਦੇਸ਼ ਧਰੋਹੀ ਹੋਏ, ਇਹਨੇ ਤੇ ਦੇਸ਼ ਧਰੋਹੀ ਦਾ ਮੁਕੱਦਮਾ ਕਿਉਂ ਨਹੀਂ ਦਰਜ ਹੁੰਦਾ? ਆ ਮੰਗਾਂ
ਨਹੀਂ, ਪੰਜਾਬ ਦੇ ਲੋਕ ਖੁਸ਼ ਹੋਣ ਤਾਂ ਫਿਰ ਇੱਥੇ ਧੁੱਪ 'ਚ ਕਿਉਂ ਬੈਠੇ ਹੋਣ?
ਜਿਹੜੀਆਂ ਤੁਹਾਡੀਆਂ ਕਿ ਵਰਕਰਾਂ ਨੇ ਕੰਮ ਮੰਗਿਆ
ਇਹਦੀ ਉਦਾਹਰਨ ਤਾਂ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ। ਤੇ ਪੰਜਾਬ ਦੇ ਵਿੱਚ ਮੁੱਖ ਮੰਤਰੀ ਜੀ ਦੱਸਣ ਕਿ ਪਿਛਲੇ ਸਾਲ 'ਚ ਐਵਰੇਜ ਪੈਂਤੀ ਦਿਨ ਕੰਮ ਮਿਲਿਆ, ਜਿਹੜੀ ਪਿੰਡਾਂ 'ਚੋਂ ਸਰਕਾਰ ਚੱਲਣੀ ਹੈ।
ਕਿ ਵਰਕਰ ਨੂੰ ਕੋਈ ਜੀਵਨ ਦੇ ਵਿੱਚ ਤਕਲੀਫ ਆ ਰਹੀ ਹੈ,
ਸੌ ਦਿਨ ਦਾ ਰੁਜ਼ਗਾਰ, ਜਿਹੜਾ ਪੈਸਾ ਸਾਰਾ ਕੇਂਦਰ ਵੱਲੋਂ ਆਉਣਾ, ਪੰਜਾਬ ਦੀ ਫੁੱਟੀ ਕੌਡੀ ਨਹੀਂ ਲੱਗਣੀ।
ਇਹ ਗੱਲਾਂ ਉਸ ਅਫਸਰ ਨੇ, ਬੀਡੀਓ ਨੇ ਤੁਹਾਡੇ ਨੁਮਾਇੰਦਿਆਂ ਨੂੰ ਸੱਦ ਕੇ ਦਫ਼ਤਰ ਦੇ ਵਿੱਚ ਬੈਠ ਕੇ ਹੱਲ ਕਰਨ ਯੋਗ ਸੀਆਂ,
ਵੈਸੇ ਵੀ ਪੰਜਾਬ ਦੇ ਖਜ਼ਾਨੇ 'ਚੋਂ ਅੱਜ ਤੱਕ ਮਾਹਰਾਂ ਦੀ ਇਹ ਰਿਪੋਰਟ ਹੈ ਕਿ ਪਿਛਲੇ ਤੇਰਾਂ ਸਾਲਾਂ 'ਚ, ਪਿਛਲੇ ਤਿੰਨ ਸਾਲ ਦੀ ਤਾਂ ਇਹ ਸਰਕਾਰ ਬਣੀ ਨੂੰ ਵੀ ਹੋ ਗਿਆ ਲਗਭਗ, ਪਿਛਲੇ ਤੇਰਾਂ ਸਾਲ 'ਚ ਬਜਟ 'ਚੋਂ ਇੱਕ ਰੁਪਈਆ ਨਹੀਂ ਕਿਸੇ ਪਿੰਡ ਲਈ ਆਇਆ ਖਜ਼ਾਨੇ 'ਚੋਂ।
ਲੇਕਿਨ ਮੈਨੂੰ ਨਹੀਂ ਪਤਾ
ਤਾਂ ਕਿਹੜਾ ਪਿੰਡਾਂ ਦੀ ਸਰਕਾਰ ਕਿੱਥੇ ਚੱਲ ਰਹੀ ਹੈ, ਸਭ ਨੂੰ ਦਿਖ ਰਹੀ ਹੈ। ਪਿੰਡਾਂ 'ਚੋਂ ਲੋਕ ਤਾਂ ਉੱਜੜ ਕੇ ਬਾਹਰ ਨੂੰ ਜਾ ਰਹੇ ਨੇ, ਪਿੰਡਾਂ 'ਚੋਂ ਲੋਕ ਸ਼ਹਿਰਾਂ ਦੀਆਂ ਗੰਦੀਆਂ ਕਲੋਨੀਆਂ 'ਚ ਰਹਿਣ ਲਈ, ਕਿਉਂਕਿ ਰੁਜ਼ਗਾਰ ਨਹੀਂ, ਉੱਥੇ ਜਾਣ ਨੂੰ ਤਿਆਰ ਨੇ। ਕਿਸਾਨੀ ਉੱਜੜ ਰਹੀ ਹੈ। ਤੁਸੀਂ ਦੇਖੋ ਕਿ ਲੋਕ ਬਾਰਡਰ ਤੇ ਬੈਠੇ ਨੇ ਤੇ ਇਹ ਸਾਰੀਆਂ ਸਮੱਸਿਆਵਾਂ ਨੇ। ਜੇ ਪੰਜਾਬ ਠੀਕ ਹੋਵੇ, ਆਮ ਆਦਮੀ ਦੀ ਸਰਕਾਰ ਹੋਵੇ, ਤਾਂ ਲੋਕ ਇਸ ਤਰੀਕੇ ਨਾਲ ਨਾ ਬਹਿੰਦੇ। ਕਹਿਣ ਦੀ ਲੋੜ ਨਹੀਂ ਹੁੰਦੀ, ਪੋਸਟਰਾਂ ਦੀ ਸਰਕਾਰ ਹੈ ਇਹ। ਪੋਸਟਰ ਵੱਡੇ ਵੱਡੇ ਨੇ। ਦਸ ਲੱਖ ਦਾ punjab sarkar ਨੂੰ ਵਿੱਤ ਵਿਭਾਗ ਨੇ ਤੇ ਪੰਚਾਇਤ ਵਿਭਾਗ ਨੇ ਲਿਖ ਕੇ ਦਿੱਤਾ ਕਿ ਬੇਰੁਜ਼ਗਾਰੀ ਭੱਤੇ ਦੇ ਨਿਯਮ ਬਣਾ ਕੇ ਫੰਡ ਜਨਰੇਟ ਕਰ ਦਿਓ। ਦਸ ਲੱਖ ਦਾ ਫੰਡ ਨਹੀਂ ਜਨਰੇਟ ਕੀਤਾ, ਪਰ ਤੁਸੀਂ ਇੱਥੋਂ ਦੋ ਕਿਲੋਮੀਟਰ ਚ ਜਾ- ਜਾਓਗੇ, punjab sarkar ਦੇ ਦਸ ਲੱਖ ਦੇ ਪੋਸਟਰ ਜ਼ਰੂਰ ਦੇਖ ਲਓਗੇ, ਐਡਵਰਟਾਈਜ਼ਮੈਂਟ ਜ਼ਰੂਰ ਦੇਖ ਲਓਗੇ, ਪਰ ਲੋਕਾਂ ਲਈ ਕੋਈ ਪੈਸਾ ਨਹੀਂ। ਇਹ ਸਾਨੂੰ ਲੋਕਾਂ ਨੂੰ ਦੇਖਣਾ ਪਏਗਾ ਕਿ ਕੌਣ ਲੋਕਾਂ ਦਾ। ਇਹਦੇ ਲਈ ਤਾਂ ਸਾਨੂੰ ਲੋਕਾਂ ਚ ਆਉਣਗੇ, ਹੁਣ ਫਤਵਾ ਦੇਣਗੇ ਲੋਕ, ਉਹ ਲੋਕਾਂ ਨੇ ਦੇਖਣਾ।
ਇਹ ਇਹਨਾਂ ਦੀਆਂ ਮਨਰੇਗਾ ਵਾਲਿਆਂ ਦੀਆਂ ਕੁਛ ਡਿਮਾਂਡਾਂ ਨੇ, ਉਹ ਡਿਮਾਂਡਾਂ ਦਾ ਇਹਨਾਂ ਨੇ ਮੰਗ ਪੱਤਰ 'ਚ ਲਿਖ ਕੇ ਦਿੱਤੀਆਂ, ਉਹਦੇ ਸੰਬੰਧ 'ਚ ਇਹਨਾਂ ਨੇ ਧਰਨਾ ਦਿੱਤਾ ਤੇ ਉਸ ਨੂੰ ਹੁਣ ਅਸੀਂ ਇਹ ਮੰਗ ਪੱਤਰ ਸਾਰਾ ਪੜ੍ਹ ਕੇ ਮਾਨਯੋਗ ਐਸਡੀਐਮ ਸਾਹਿਬ ਦੇ ਥਰੂ ਅੱਗੇ ਸਰਕਾਰ ਲਵੇ ਇਹਨਾਂ ਦੀਆਂ ਜਿੰਨੀਆਂ ਵੀ ਮੰਗਾਂ ਨੇ ਉਹ ਪਹੁੰਚਦੀਆਂ ਕਰਦਾ।
ਕੀ ਡਿਮਾਂਡ ਨੇ?
ਉਹ ਦੇਖ ਕੇ ਪੜ੍ਹ ਕੇ ਪਤਾ ਲੱਗੇਗਾ, ਹਾਲੇ ਮੈਂ ਪੜ੍ਹਿਆ ਨਹੀਂ ਮੰਗ ਪੱਤਰ। ਮੰਗ ਪੱਤਰ ਪੜ੍ਹ ਕੇ ਜੋ ਵੀ ਡਿਮਾਂਡ ਨੇ ਉਹ ਅੱਗੇ ਲਿਖ ਕੇ ਭੇਜਦਾ।